ਹਾਂਜੀ, ਜਿੰਨੇ ਵੀ ਭੈਣ ਭਰਾ ਵੀਡੀਓ ਦੇਖਣਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਉਨੀਂ ਸਾਲ ਬਾਅਦ ਨਸ਼ਾ ਛੱਡ ਕੇ ਇੱਕ ਇੰਟਰਨੈਸ਼ਨਲ ਬਾਡੀ ਬਿਲਡਰ ਬਣਿਆ। ਇੰਟਰਨੈਸ਼ਨਲ ਬਾਡੀ ਬਿਲਡਰ ਬਣਦੇ ਸਾਰ ਹੀ ਮੇਰੇ ਤੇ ਪਰਚਾ ਕਿਹਨੇ ਕਰਵਾਇਆ? ਜਿਹੜਾ ਕੁਝ ਸਮਾਂ ਪਹਿਲਾਂ ਮੇਰੇ ਨਾਲ ਮੇਰਾ ਦੋਸਤ ਬਣ ਕੇ ਰਹਿੰਦਾ ਹੁੰਦਾ ਸੀ, ਚੈਨਲਾਂ ਦੇ ਉੱਪਰ ਮੇਰੇ ਨਾਲ ਵੀਡੀਓ ਦੇ ਵਿੱਚ ਖੜਿਆ, ਤਾਂ ਸਾਰੀ ਵੀਡੀਓ ਜ਼ਰੂਰ ਦੇਖਿਓ।
ਕਿ ਸੁਖਵੀਰ ਸਿੰਘ ਪੁੱਤਰ ਗੁਰਸ਼ਰਨ ਸਿੰਘ, ਜੋ ਕਿ ਰਾਮਪੁਰਾ ਦਾ ਰਹਿਣ ਵਾਲਾ ਹੈ, ਇਹ ਮਲੇਸ਼ੀਆ ਦੇ ਵਿੱਚ ਇੱਕ ਬਾਡੀ ਬਿਲਡਿੰਗ ਕੰਪੀਟੀਸ਼ਨ ਸੀ, ਉਹ ਅਟੈਂਡ ਕਰਕੇ ਆਇਆ ਸੀਗਾ ਤੇ ਉਸ ਵਿੱਚ ਇਹਨੂੰ ਕੋਈ ਇਨਾਮ ਵਗੈਰਾ ਮਿਲਿਆ ਸੀ, ਜਿਸ ਸੰਬੰਧ ਵਿੱਚ ਇਹਨਾਂ ਨੇ ਘਰੇ ਆਪਣੇ ਇਕੱਠ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਦੋਸਤ ਭੈਣ ਭਰਾਵਾਂ ਨੂੰ। ਤੇ ਮੈਂ ਜੀ ਮਿਲਣ ਗਿਆ ਹੋਇਆ ਮੇਰੇ ਉਸਤਾਦ ਜੀ ਬਾਈ ਰਾਜਦੀਪ ਸਿੰਘ ਜੀ ਕੋਲੇ ਮੋਹਾਲੀ ਪਾਵਰ ਜਿਮ ਦੇ ਵਿੱਚ। ਤੇ ਮੈਂ ਤੇ ਮੇਰੇ ਘਰ ਦੀ ਦੋਵੇਂ ਜਣੇ ਅਸੀਂ ਡੇਢ ਤੋਂ ਦੋ ਮਹੀਨਿਆਂ ਬਾਅਦ ਬਾਈ ਕੋਲੇ ਜਾਂਦੇ ਹਾਂ। ਬਾਈ ਡਾਈਟ ਚਾਰਟ ਬਦਲਦੇ ਨੇ ਮੇਰਾ, ਮੇਰਾ ਪ੍ਰੈਕਟਿਸ ਦਾ ਸ਼ਡਿਊਲ ਆ ਜਿਹੜਾ ਉਹ ਸਾਰਾ ਚੇਂਜ ਕਰਦੇ ਆ। ਤੇ ਬਾਕੀ ਹੁਣ ਆਪਣੇ ਜਿਹੜੀ ਕੰਪੀਟੀਸ਼ਨ ਹੈ ਉਹ ਚੱਲ ਰਹੇ ਆ। ਇਹ ਮੇਰੀ ਤਿਆਰੀ ਹੈ ਜਿਹੜੀ ਹੋ ਰਹੀ ਹੈ ਥਾਈਲੈਂਡ ਦੀ। ਥਾਈਲੈਂਡ ਮੈਂ ਖੇਡਣ ਜਾਣਾ ਗਾ। ਥਾਈਲੈਂਡ ਖੇਡਣ ਵਾਸਤੇ ਪ੍ਰੋਪਰ ਮੇਰੀ ਬਾਈ ਨੇ ਡਾਈਟ ਚੇਂਜ ਕੀਤੀ ਹੈ, ਮੇਰੀ ਪ੍ਰੈਕਟਿਸ ਚੇਂਜ ਕੀਤੀ ਹੈ, ਮੇਰੇ ਪੋਜਿੰਗ ਹੈ ਜਿਹੜੀ, ਪੋਜਿੰਗ ਦੇ ਵਿੱਚ ਮੇਰੀ ਕੀ ਕੀ ਮੇਰੀਆਂ ਕਮੀਆਂ ਨੇਗੀਆਂ, ਉਹ ਸਾਰੀਆਂ ਇਹਨਾਂ ਨੇ ਦੇਖੀਆਂ ਨੇ ਪ੍ਰੋਪਰ। ਅਤੇ ਉਹ ਤੋਂ ਬਾਅਦ ਜੀ ਆਪਾਂ ਜਿੰਮ ਦੇ ਵਿੱਚ ਆਏ। ਜਿੰਮ ਦੇ ਵਿੱਚ ਵੀ ਮੈਂ ਹਰ ਰੋਜ਼ ਆਪਣੀ ਪੋਜਿੰਗ ਦੇ ਉੱਪਰ ਲਾਉਣਾ ਪੰਦਰਾਂ ਤੋਂ ਵੀਹ ਮਿੰਟ ਪੂਰੇ ਖਿੱਚ ਕੇ, ਕਿਉਂ ਸਭ ਤੋਂ ਜ਼ਰੂਰੀ ਆ ਵੀ ਆਪਣੇ ਮਸਲ ਵੀ ਨਿਕਲ ਆਉਣਗੇ, ਆਪਣਾ ਸਰੀਰ ਵੀ ਵਧੀਆ ਹੋਊਗਾ। ਜੇ ਸਟੇਜ ਦੇ ਉੱਪਰ ਆਪਾਂ ਨੂੰ ਚੰਗੀ ਤਰ੍ਹਾਂ ਪੋਜਿੰਗ ਨਹੀਂ ਕਰਨੀ ਆਊਗੀ ਤਾਂ ਉਹ ਚੰਗਾ ਪ੍ਰਭਾਵ ਨਹੀਂ ਪੈਂਦਾ। ਜੱਜ ਸਭ ਤੋਂ ਪਹਿਲਾਂ ਦੇਖਦਾ ਸਰੀਰ ਦੇ ਨਾਲ ਨਾਲ ਪੈਰ ਦੀ ਚੀਚੀ ਤੋਂ ਲੈ ਕੇ ਅਤੇ ਸਿਰ ਦੇ ਤਾਹਾਂ ਵਾਲ ਤੱਕ ਜੱਜ ਦੇਖਦੇ ਆ ਵੀ ਕਿੱਥੇ ਗਲਤੀ ਹੈ, ਕਿਹੜੀ ਚੀਜ਼ ਕਿਵੇਂ ਹੈ, ਹੈ ਨਾ, ਉਹ ਸਾਰੀ ਜੱਜਮੈਂਟ ਹੁੰਦੀ ਆ। ਕਿਉਂ ਉਹ ਵੀਹ ਵੀਹ ਪੱਚੀ ਪੱਚੀ ਸਾਲ ਪੁਰਾਣੇ ਬਾਡੀ ਬਿਲਡਰ ਹੁੰਦੇ ਆ ਜਿਹੜੇ ਜੱਜ ਹੁੰਦੇ ਆ, ਬਾਕੀ ਉਹਨਾਂ ਦੇ ਜਿਹੜੇ ਤਜਰਬੇ ਆ ਉਹ ਵੱਡੇ ਹੁੰਦੇ ਆ। ਹਰ ਰੋਜ਼ ਮੈਂ ਆਪਣੀ ਪ੍ਰੈਕਟਿਸ ਤੋਂ ਬਾਅਦ ਸਵੇਰੇ ਜਾਂ ਸ਼ਾਮ ਵੀਹ ਤੋਂ ਪੱਚੀ ਮਿੰਟ ਮੈਂ ਜਿੰਮ ਦੇ ਵਿੱਚ ਪੋਜਿੰਗ ਕਰਦਾ ਹੀ ਕਰਦਾ ਗਾ। ਅਤੇ ਅੰਦਰ ਬਹੁਤ ਜ਼ਿਆਦਾ ਜਨੂੰਨ ਹੈ ਵੀ ਹੁਣ ਆਪਾਂ ਖੇਡਣ ਜਾਣਾ ਥਾਈਲੈਂਡ ਦੇ ਫਿਰ ਇਸ ਕਰਕੇ। ਅਤੇ ਚਲੋ ਜੀ ਫਿਰ ਆਪਾਂ ਚੱਲ ਪਏ ਸੀਗੇ ਅੱਜ ਆਪਾਂ ਥਾਈਲੈਂਡ ਨੂੰ। ਅਤੇ ਆਪਾਂ ਗੱਡੀ ਕਰਵਾ ਲਈ ਸੀਗੀ ਘਰੋਂ ਪਿੰਡ ਰਾਮਪੁਰੇ ਤੋਂ ਕਰਵਾ ਕੇ ਅੰਮ੍ਰਿਤਸਰ ਏਅਰਪੋਰਟ 'ਤੇ, ਅਤੇ ਆਪਾਂ ਜਾ ਰਹੇ ਹਾਂ ਜੀ ਅੰਮ੍ਰਿਤਸਰ। ਅਤੇ ਉਹ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਏਅਰਪੋਰਟ 'ਤੇ ਅੰਮ੍ਰਿਤਸਰ। ਅਤੇ ਆ ਜਾਂਦੇ ਜਾਂਦੇ ਆਪਾਂ ਦਿਖਾ ਦਈਏ ਮੈਂ ਥੋੜ੍ਹਾ ਜਿਹਾ ਜਹਾਜ਼ ਵਗੈਰਾ ਖੜ੍ਹੇ ਨੇਗੇ। ਸੁਪਨਾ ਸੀ ਇੱਕ ਦਿਨ ਹੈ ਨਾ ਵੀ ਜਹਾਜ਼ ਦੇ ਵਿੱਚ ਬੈਠੀਏ, ਅਤੇ ਪਰਮਾਤਮਾ ਨੇ ਆਪਾਂ ਨੂੰ ਜਹਾਜ਼ ਦੇ ਵਿੱਚ ਵੀ ਬਿਠਾ ਤਾ ਅਤੇ ਵੀਡੀਓ ਸੈਲਫੀਆਂ ਹੈ ਨਾ, ਅਤੇ ਪੂਰਾ ਜ਼ਿਆਦਾ ਆਪਣਾ ਜ਼ਿੰਦਗੀ ਦਾ ਸੀਗਾ ਜਿਹੜਾ ਇੱਕ ਸੁਪਨਾ ਵੀ ਪਰਮਾਤਮਾ ਨੇ ਉਹ ਜਿਵੇਂ ਜਿਵੇਂ ਆਪਾਂ ਮਿਹਨਤ ਕਰਾਂਗੇ ਤਾਂ ਮੈਂ ਉਹ ਪਰਮਾਤਮਾ ਉਹਦਾ ਫਲ ਦਿੰਦਾ ਹੈਗਾ। ਹਮੇਸ਼ਾ ਨੀਵੇਂ ਹੋ ਕੇ ਰਹੋ। ਅਤੇ ਉਹ ਤੋਂ ਬਾਅਦ ਜੀ ਪਾਇਲਟ ਜਹਾਜ਼ ਨੇ ਭਰੀ ਉਡਾਨ ਅਤੇ ਬੜਾ ਚੰਗਾ ਲੱਗਿਆ। ਸੁਣਦੇ ਹੁੰਦੇ ਸੀ ਅੱਗੇ ਵੀ ਐਂ ਜੇ ਹੋਊਗਾ ਜਹਾਜ਼ ਜਦੋਂ ਉੱਡਦਾ ਹੈਗਾ, ਉਹ ਵਿੱਚ ਬਹਿ ਕੇ ਹੈ ਨਾ ਉਹ ਫੀਲਿੰਗ ਸਾਰੀਆਂ ਦੇਖੀਆਂ ਵੀ ਬੜਾ ਜ਼ਿੰਦਗੀ ਦਾ ਵੀ ਪਰਮਾਤਮਾ ਜੇ ਅੱਜ ਮਿਹਨਤ ਕੀਤੀ ਹੈ ਤਾਂ ਆਪਾਂ ਨੂੰ ਜਹਾਜ਼ 'ਚ ਬੈਠਣ ਜੋਗਾ, ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਤਾ। ਉਹ ਚੀਜ਼ ਅੱਜ ਬੜੀ ਚੰਗੀ ਲੱਗ ਰਹੀ ਸੀਗੀ। ਕਿਸੇ ਦਿਨ ਸੀਗੇ ਨਸ਼ੇੜੀ, ਬਹੁਤ ਗਾਲਾਂ ਮਿਲਦੀਆਂ ਹੁੰਦੀਆਂ, ਹੋਰ ਕੁਛ ਹੁੰਦਾ ਹੁੰਦਾ। ਅਤੇ ਇੱਦੋਂ ਉੱਪਰੋਂ ਜੀ ਮੈਂ ਦਿਖਾਇਆ ਥੋੜ੍ਹਾ ਜਿਹਾ ਹੈ ਨਾ, ਸ਼ਹਿਰ ਸੀਗਾ ਜਿਹੜਾ ਤਾਂ ਥਾਈਲੈਂਡ ਦਾ ਸੀਗਾ, ਬੜਾ ਚੰਗਾ ਵਿਊ ਸੀਗਾ, ਬਹੁਤ ਵੱਡਾ ਸ਼ਹਿਰ ਸੀ। ਐਂ ਲੱਗਦਾ ਵੀ ਜਿਵੇਂ ਆਪਾਂ ਦੀਵਾਲੀ ਲਾ ਲਈਏ ਹੈ ਨਾ, ਕੋਈ ਤਿਉਹਾਰ ਲਾ ਲਈਏ, ਆਪਣਾ ਚਮਕਦਾ ਹੁੰਦਾ। ਉੱਥੇ ਇੱਕ ਵੱਖਰੀ ਜਿਹੀ ਮੈਨੂੰ ਫੀਲਿੰਗ ਲੱਗੀ। ਚਲੋ ਜਿਹੜੇ ਭਰਾ ਹੁਣ ਜਾ ਰਹੇ ਆ, ਕਿਉਂ ਜਿਹੜਾ ਬੰਦੇ ਨੂੰ ਦੇਖੀ ਨਹੀਂ ਚੀਜ਼ਾਂ, ਸਾਨੂੰ ਤਾਂ ਉਹ ਚੀਜ਼ਾਂ ਵੱਖਰੀਆਂ ਲੱਗਦੀਆਂ ਵੀ ਵੱਖਰੀ ਜਿਹੀ ਦੁਨੀਆਂ ਦੇ ਵਿੱਚ ਆ ਗਏ ਹੁੰਦੇ ਹਾਂ। ਏਅਰਪੋਰਟ 'ਤੇ ਉਤਰ ਗਏ ਸੀਗੇ ਜੀ ਥਾਈਲੈਂਡ ਜਾ ਕੇ, ਅਤੇ ਉਹ ਤੋਂ ਬਾਅਦ ਹੁਣ ਮੇਰਾ ਵੀ ਇੱਕ ਸੀਗਾ ਵੀ ਆਪਾਂ ਵੀ ਜਿਵੇਂ ਭਰਾ ਐਨ ਆਰ ਆਈ ਵਗੈਰਾ ਜਾਂਦੇ ਆ ਹੈ ਨਾ, ਵੀ ਆਪਾਂ ਵੀ ਉਵੇਂ ਇੱਕ ਲੈ ਕੇ ਹੈ ਨਾ ਤੁਰ ਗਏ, ਵੀਡੀਓ ਬਣਾਈ ਆਪਣੇ ਬੈਗ ਲਿਜਾ ਕੇ। ਅਤੇ ਚਲੋ ਜੀ ਇੰਜੋਏ ਸੀਗਾ ਜ਼ਿੰਦਗੀ ਦਾ ਜਿਵੇਂ ਜਿਵੇਂ ਹੋਇਆ। ਉਹ ਤੋਂ ਬਾਅਦ ਜਿਹੜੇ ਆਪਾਂ ਹੋਟਲ ਦੇ ਵਿੱਚ ਰਹਿਣਾ, ਉੱਥੇ ਆਪਣੇ ਵਾਸਤੇ ਗੱਡੀ ਮੰਗਵਾਈ ਗਈ, ਸਾਰੀ ਟੀਮ ਹੀ ਸੀ ਆਪਣੀ। ਅਤੇ ਇਹ ਆਪਣਾ ਜੀ ਹੋਟਲ ਹੈ ਜਿੱਥੇ ਆਪਾਂ ਰੁਕੇ ਸੀਗੇ। ਉੱਥੇ ਦੇਖੋ ਇਹ ਕੁੜੀ ਹੈਗੀ ਕੋਈ ਬਾਡੀ ਬਿਲਡਰ, ਐਡਾ ਤਕੜਾ ਜ਼ਿਆਦਾ ਸਰੀਰ ਸੀ ਇਹੋ ਜਿਹੇ ਬਾਡੀ ਬਿਲਡਰਾਂ ਨੂੰ। ਅਤੇ ਆਪਣੇ ਭੈਣ ਅਤੇ ਇਹਦੇ ਨਾਲ ਬਾਈ ਜੀ ਸੀ ਜਿਹੜੇ ਦੋਵੇਂ ਮੀਆਂ ਬੀਬੀ ਹਸਬੈਂਡ ਵਾਈਫ ਨੇ, ਇਹ ਅਨੰਦਪੁਰ ਸਾਹਿਬ ਦੇ ਆ। ਇਹ ਕਹਿੰਦੇ ਵੀ ਜਿੰਨੇ ਵੀ ਕੰਪੀਟੀਸ਼ਨ ਬਾਹਰ ਹੁੰਦੇ ਆ ਜਾਂ ਜਿਹੜੇ ਆਪਣੇ ਇੰਡੀਆ ਦੇ ਵਿੱਚ ਵੱਡੇ ਹੁੰਦੇ ਆ, ਇਹ ਸਾਰਾ ਪਾਲਸ਼ ਦਾ ਇਹਨਾਂ ਕੋਲੇ ਕੰਟੈਕਟ ਹੁੰਦਾ। ਚਲੋ ਉਹ ਆਪਾਂ ਨੂੰ ਇੰਨਾ ਹਿਸਾਬ ਨਹੀਂ ਹੈਗਾ ਵੀ ਕੰਟੈਕਟ ਇਹਨਾਂ ਨਹੀਂ, ਉਹ ਪਾਲਸ਼ ਕਰਨੀ ਆ ਸਾਰੀ ਬਾਡੀ ਬਿਲਡਰਾਂ ਦੇ ਮਾਰਨੀ ਹੈਗੀ। ਅਤੇ ਕੋਈ ਪਤਾ ਨਹੀਂ ਵੀ ਇਹਨਾਂ ਦਾ ਕਿਵੇਂ ਸਿਸਟਮ ਹੈ ਹੈ ਨਾ। ਅਤੇ ਵੀ ਇਹਨਾਂ ਨੇ ਦੋਵਾਂ ਜਣਿਆਂ ਨੇ, ਜਿੰਨੇ ਵੀ ਬਾਡੀ ਬਿਲਡਰ ਸੀਗੇ, ਦੋਵਾਂ ਜਣਿਆਂ ਨੇ ਮੀਆਂ ਬੀਬੀ ਨੇ ਬਹੁਤ ਵਧੀਆ, ਭਰਾ ਦਾ ਵੀ ਸੁਭਾਅ ਬਹੁਤ ਵਧੀਆ ਸੀ ਅਤੇ ਭੈਣ ਦਾ ਵੀ ਬਹੁਤ ਕੁਝ ਇਹਨਾਂ ਨੂੰ ਵਿਚਾਰਿਆਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਵੀ ਬਾਈ ਐਂ ਬਾਡੀ ਬਿਲਡਰ ਨੇ ਹੈ ਨਾ। ਵੀ ਬਾਕੀ ਉਹਨਾਂ ਦੇ ਸਰੀਰ ਦੇ ਵਿੱਚ ਉਹਨਾਂ ਨੇ ਕਮੀਆਂ ਵੀ ਦੱਸੀਆਂ ਵੀ ਤੁਸੀਂ ਇੱਥੋਂ ਤੁਹਾਡੀ ਲੈਗ ਆ ਥੋੜ੍ਹੀਆਂ ਜਿਹੀਆਂ ਵੀਕ ਨੇਗੀਆਂ, ਤੁਸੀਂ ਪ੍ਰੈਕਟਿਸ ਲਾਇਆ ਕਰੋ, ਤੁਹਾਨੂੰ ਜ਼ਿਆਦਾ ਚਮਕ ਪਾਲਸ਼ ਮਾਰੇ ਤੋਂ ਫੇਰ ਆਊਗੀ। ਅਤੇ ਸਾਹਮਣੇ ਜੀ ਕੰਪੀਟੀਸ਼ਨ ਚੱਲ ਰਹੇ ਸੀਗੇ ਸਟੇਜ ਦੇ ਉੱਪਰ, ਅਤੇ ਮੇਰੇ ਇੱਕ ਪਾਸੇ ਪਾਲਸ਼ ਲੱਗ ਰਹੀ ਸੀਗੀ ਅਤੇ ਵਾਰ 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 ਉਹੀ ਚੀਜ਼ਾਂ ਸੀਗੀਆਂ, ਅੰਦਰ ਜਨੂੰਨ ਵੀ ਮੈਂ ਵੀ ਫਟਾਫਟ ਭੈਣ ਨੂੰ ਮੈਂ ਕਹੀ ਜਾਵਾਂ, ਭੈਣ ਬਣ ਕੇ ਫਟਾਫਟ ਤਿਆਰ ਕਰਦੇ ਮੈਨੂੰ, ਫਟਾਫਟ ਪਾਲਸ਼ ਮਾਰਦੇ ਹੈ ਨਾ, ਵੀ ਮੈਂ ਵੀ ਕੰਪੀਟੀਸ਼ਨ। ਕਹਿੰਦੀ ਬਾਈ ਜਿੰਨਾ ਚਿਰ ਤੁਹਾਡਾ ਨਾਂ ਨਹੀਂ ਬੋਲਦੇ, ਤੁਹਾਡੀ ਕੈਟਾਗਰੀ ਨਹੀਂ ਬੋਲਦੇ, ਹੁਣ ਤੁਸੀਂ ਕਿਵੇਂ। ਉਹ ਤੋਂ ਬਾਅਦ ਜੀ ਚਲੋ ਆਪਾਂ ਭੈਣ ਨੇ ਕਈ ਆਪਣੇ ਇੰਟਰਵਿਊ ਵਗੈਰਾ ਦੇਖੀਆਂ ਹੋਣਗੀਆਂ ਚੈਨਲ 'ਤੇ ਵੀ ਨਸ਼ਾ ਛੱਡਣ ਤੋਂ ਬਾਅਦ ਹੈ ਨਾ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਵੀਰੇ ਨਸ਼ਾ ਛੱਡ ਕੇ ਦੇਖੋ ਅੱਜ ਕਿੱਥੇ ਤੁਹਾਡੇ ਮੁਕਾਮ 'ਤੇ, ਕਿੱਡੇ ਤੁਸੀਂ ਮੁਕਾਮ 'ਤੇ ਪਹੁੰਚ ਗਏ। ਵੀ ਹਰ ਇੱਕ ਦੇ ਹਿੱਸੇ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ, ਆ ਕੇ ਦੂਜੀ ਕੰਟਰੀ ਦੇ ਵਿੱਚ ਬਾਡੀ ਬਿਲਡਿੰਗ ਕਰਨੀ ਹੈ ਨਾ। ਭੈਣ ਨੇ ਵੀ ਬਹੁਤ ਜ਼ਿਆਦਾ ਕਾਉਂਸਲਿੰਗ ਕੀਤੀ, ਜਨੂੰਨ ਆਪਣੇ ਆਪ ਨੂੰ ਕੀ ਚੜ੍ਹਿਆ ਵੀ ਜੇ ਬਾਈ ਹਰ ਇੱਕ ਪੰਜਾਬ ਦਾ ਨੌਜਵਾਨ ਇਹ ਚੀਜ਼ਾਂ ਸੋਚੇ, ਸੁਪਨੇ ਦੇਖੇ ਵੱਡੇ ਹੈ ਨਾ, ਅਤੇ ਉਹ ਇੱਕ ਚੀਜ਼ਾਂ ਹਰ ਇੱਕ ਚੀਜ਼ਾਂ ਪੂਰੀਆਂ ਹੋ ਸਕਦੀਆਂ। ਪਰ ਹੁੰਦੀਆਂ ਕਿਵੇਂ ਨੇ? ਇਕੱਲੀਆਂ ਆਪਾਂ ਕਹਿ ਦਈਏ ਬਿਸਤਰਿਆਂ 'ਚ ਪਏ ਕੇ ਜਾਂ ਸੁਪਨੇ ਦੇਖ ਕੇ ਨਹੀਂ ਹੁੰਦੀਆਂ, ਉਹ ਮਿਹਨਤ ਉਹਦੇ ਵਾਸਤੇ ਕਰਨੀ ਪੈਂਦੀ ਆ, ਆਪਾਂ ਨੂੰ ਹਾਰਡ ਵਰਕ ਕਰਨਾ ਹੀ ਕਰਨਾ ਪੈਂਦਾ ਅਤੇ ਪਰਮਾਤਮਾ ਇੱਕ ਦਿਨ ਮਿਹਨਤ ਦਾ ਫਲ ਪਾਉਂਦਾ ਹੀ ਪਾਉਂਦਾ। ਇਹੋ ਜਿਹੀਆਂ ਗੱਲਾਂ ਬਾਤਾਂ ਭੈਣ ਨਾਲ ਕਰੀ ਗਏ ਅਤੇ ਮੁੜ ਕੇ ਭੈਣ ਨੇ ਫਿਰ ਨਸ਼ਾ ਪ੍ਰਤੀ ਵੀ ਪੁੱਛਿਆ ਵੀ ਬਾਈ ਜਦੋਂ ਨਸ਼ਾ ਛੱਡਦੇ ਹੋ ਉਦੋਂ ਤੋੜ ਕਿਵੇਂ ਲੱਗਦੀ ਫਲਾਨਾ ਹੈ ਨਾ। ਅਤੇ ਉਹ ਤੋਂ ਬਾਅਦ ਜੀ ਆਪਣੇ ਚਲੋ ਸ਼ੁਰੂ ਹੋ ਗਏ ਸੀ ਕੰਪੀਟੀਸ਼ਨ, ਜਿਹਦਾ ਮੇਰਾ ਬਹੁਤ ਜ਼ਿਆਦਾ ਬੇਸਬਰੀ ਨਾਲ ਮੈਨੂੰ ਇੰਤਜ਼ਾਰ ਸੀਗਾ।
ਅਤੇ ਪੋਜਿੰਗ ਦੇ ਵਿੱਚ ਜੀ ਇੱਕ ਨਾਈਜੀਰੀਆ ਦਾ ਮੁੰਡਾ ਸੀ, ਉਹ ਆਪਣੇ ਪਿੱਛੇ ਬਾਈ ਗਿਆਨੀ ਨੇ ਹੈ ਨਾ, ਇੱਕ ਉਹਨਾਂ ਦਾ ਹੱਥ ਹੈ ਹੀ ਨਹੀਂ ਗਾ, ਉਹ ਆਪਣੀ ਉਹਨਾਂ ਦੀ ਅਲੱਗ ਕੈਟਾਗਰੀ ਸੀਗੀ ਅਤੇ ਪਰ ਪੋਜਿੰਗ ਸਾਡੇ ਨਾਲ ਕਰਵਾਉਣ ਲੱਗ ਗਏ ਸੀਗੇ। ਅਤੇ ਨੇਪਾਲ ਦੇ ਸੀ, ਨਾਈਜੀਰੀਆ ਦੇ ਸੀ, ਇਕੱਤੀ ਦੇਸ਼ਾਂ ਦੇ, ਮੇਰੇ ਯਾਦ ਨਹੀਂ ਮੁੰਡੇ ਵੀ ਕਿਹੜੇ ਕਿਹੜੇ ਦੇਸ਼ਾਂ ਦੇ ਸੀਗੇ, ਇਕੱਤੀ ਦੇਸ਼ਾਂ ਦੇ ਮੁੰਡੇ ਸੀਗੇ। ਸਾਡਾ ਤਿੰਨ ਵਾਰੀ ਇਹ ਰਾਊਂਡ ਹੋਇਆ, ਤਿੰਨ ਵਾਰੀ ਸਾਨੂੰ ਸਟੇਜ ਦੇ ਉੱਪਰ ਚੜ੍ਹਵਾਇਆ ਗਿਆ ਅਤੇ ਪਰ ਬਹੁਤ ਜ਼ਿਆਦਾ ਜਦੋਂ ਕਹਿੰਦੇ ਨਾ ਇਕੱਲਾ ਆਪਾਂ ਉੱਪਰ ਪੋਜਿੰਗ ਜੀ, ਇਹਦਾ ਮਸਲ, ਇਹ ਮਸਲ ਦਿਖਾਉਣ ਵਾਸਤੇ ਇੰਨਾ ਕੁ ਜ਼ਿਆਦਾ ਉੱਥੇ ਜ਼ੋਰ ਲੱਗਦਾ ਹੈਗਾ ਹੈ ਨਾ, ਅਤੇ ਕਲੀਅਰਟੀ ਮਸਲ ਦੇ ਵਿੱਚੋਂ ਫੇਰ ਆਉਂਦੀ ਆ। ਅਤੇ ਜਿਹੜੇ ਅੱਗੇ ਬੈਠੇ ਹੁੰਦੇ ਆ, ਜੱਜ ਬੈਠੇ ਹੁੰਦੇ ਆ, ਅਤੇ ਉਹਨਾਂ ਨੇ ਸਰੀਰ ਨਹੀਂ ਦੇਖਣਾ ਹੁੰਦਾ ਵੀ ਸਰੀਰ ਕਿਹਦਾ ਵੱਡਾ ਹੈਗਾ, ਕਿਹਦੇ ਡੌਲੇ ਵੱਡੇ ਆ ਜਾਂ ਕਿਹਦਾ ਮਸਲ ਵੱਡਾ। ਨਹੀਂ, ਉੱਥੇ ਜੱਜਾਂ ਨੇ ਕੀ ਦੇਖਣਾ ਗਾ ਵੀ ਕਿਹਦੀ ਕਟਿੰਗ ਸਰੀਰ ਦੀ ਵੱਧ ਹੈ। ਥੱਲੇ ਉਹਨਾਂ ਨੇ, ਮੈਂ ਜਿਵੇਂ ਹੁਣ ਪਿਛਲੇ ਪਾਸੇ ਹੋਵਾਂਗੇ, ਅੱਡੀ ਤੋਂ ਲੈ ਕੇ ਤਾਹਾਂ ਡੌਲਿਆਂ ਦੇ ਹੱਥਾਂ ਦੀਆਂ ਮੁੱਠੀਆਂ ਤੱਕ ਦੇਖਣਾ ਵੀ ਕਿਹਦੀ ਕਟਿੰਗ ਵੱਧ ਹੈ। ਅਤੇ ਪਰਮਾਤਮਾ ਦੀ ਕਿਰਪਾ ਨਾਲ ਸਾਈਜ਼ ਭਾਵੇਂ ਦੀ ਛੋਟਾ ਸੀਗਾ ਸਰੀਰ ਦੇ ਮਸਲ ਦਾ ਹੈ ਨਾ, ਅਤੇ ਪਰ ਕਟਿੰਗ ਦੇਖੋ ਆਪਣੀ, ਕਟਿੰਗ ਬਹੁਤ ਜ਼ਿਆਦਾ ਵਧੀਆ ਸੀ। ਇਕੱਲੀ ਥੋੜ੍ਹੀ ਮੇਰੀ ਲੱਤ ਟੁੱਟੀ ਹੋਣ ਕਰਕੇ ਸੀਗਾ ਵੀ ਮੇਰੇ ਪੱਟਾਂ ਦੀ ਜਿਹੜੀ ਗਰੋਥ ਸੀ। ਆਹ ਜਿਹੜਾ ਇੱਕ ਪਾਸੇ ਭਰਾ ਖੜ੍ਹਾ ਹੈਗਾ, ਇਹ ਨੇਪਾਲ ਦਾ ਸੀਗਾ ਅਤੇ ਇਹ ਨੇਪਾਲ ਦੇ ਨਾਲ ਮੈਨੂੰ ਆਪਣੇ ਆਪ ਲੱਗ ਰਿਹਾ ਸੀ, ਕਿਉਂ ਆਪਾਂ ਨੂੰ ਆਪਣੇ ਆਪ 'ਤੇ ਹੁੰਦਾ, ਵੀ ਮੈਨੂੰ ਇਹਦਾ ਲੱਗ ਰਿਹਾ ਸੀ ਵੀ ਇਹ ਭਰਾ ਇਕੱਲਾ ਮੈਥੋਂ ਅੱਗੇ ਨਿਕਲੂਗਾ, ਬਾਕੀ ਮੇਰੇ ਸਰੀਰ ਦੀ ਮੈਨੂੰ ਕਟਿੰਗ ਦਾ ਲੱਗ ਰਿਹਾ ਸੀ ਮੈਂ ਅੱਗੇ ਜਾਊਂਗਾ। ਇੰਨੇ ਵਿੱਚ ਆਪਣੇ ਉਸਤਾਦ ਜੀ ਨੇ ਆ ਕੇ ਜਦੋਂ ਪਾਣੀ ਦੇ ਵਾਸਤੇ ਬ੍ਰੇਕ ਕੀਤਾ, ਉਸਤਾਦ ਜੀ ਨੇ ਆ ਕੇ ਕਹਿ ਤਾ, ਕਹਿੰਦੇ ਵੀ ਸੁਖਬੀਰ ਆਪਣੀ ਐਂ ਕਰਕੇ ਥਰਡ ਪਲੇਸ ਆ, ਪਰ ਚਲੋ ਸੀਗਾ ਹੈ ਨਾ ਵੀ ਉਹ ਜੱਜ ਅੱਗੇ ਬੈਠੇ ਸੀਗੇ, ਉਹਨਾਂ ਨੇ ਮੈਨੂੰ ਤੀਜਾ ਨੰਬਰ, ਮੇਰੀ ਤੀਜੀ ਪਲੇਸ ਕੱਢੀ। ਤਾਂ ਵੀ ਤੀਜੀ ਪਲੇਸ ਦੇ ਵਿੱਚ ਪਹਿਲੇ ਪਲੇਸ 'ਤੇ ਸੀਗਾ ਆਪਣਾ ਨੇਪਾਲ ਦਾ ਮੁੰਡਾ, ਫਿਰ ਨਾਈਜੀਰੀਆ ਦਾ ਸੀਗਾ ਦੂਜੇ ਨੰਬਰ 'ਤੇ, ਅਤੇ ਤੀਜੇ ਨੰਬਰ 'ਤੇ ਜਦੋਂ ਮੇਰਾ ਥਰਡ ਪਲੇਸ ਬੋਲੀ ਅਤੇ ਇੰਨੀ ਕੁ ਜ਼ਿਆਦਾ ਅੰਦਰੋਂ ਖੁਸ਼ੀ ਹੋਈ ਵੀ ਪਰਮਾਤਮਾ ਐਡੀ ਸਟੇਜ 'ਤੇ ਲਿਆ ਕੇ ਵੀ ਆਪਣੀ ਤੀਜੀ ਪਲੇਸ ਪੈ ਚੁੱਕੀ ਆ। ਅਤੇ ਇੱਕ ਸੁਪਨਾ ਸੀ ਜਿਹੜਾ ਹੈ ਨਾ, ਉਹ ਹਕੀਕਤ ਦੇ ਵਿੱਚ ਬਦਲ ਚੁੱਕਿਆ ਸੀਗਾ। ਮੈਨੂੰ ਇਹ ਸੀ ਵੀ ਆਪਾਂ ਇੰਟਰਨੈਸ਼ਨਲ ਬਾਡੀ ਬਿਲਡਰ ਹੈ ਨਾ, ਉਹ ਇੱਕ ਦਿਨ ਕਹਾਉਣਾ ਹੀ ਕਹਾਉਣਾ, ਅਤੇ ਉਹ ਪਰਮਾਤਮਾ ਨੇ ਮੇਰਾ ਸੁਪਨਾ ਪੂਰਾ ਕਰਤਾ ਜੀ। ਟਰੋਫੀ ਚੱਕੀ, ਸਰਟੀਫਿਕੇਟ ਗਲ ਦੇ ਵਿੱਚ ਮੈਡਲ, ਉਸਤਾਦ ਜੀ ਦਾ ਧੰਨਵਾਦ ਕੀਤਾ। ਅਤੇ ਉਹ ਬਾਅਦ ਬਾਅਦ ਅਸੀਂ ਘੁੰਮਣ ਚਲੇ ਗਏ ਸਾਰਾ ਥਾਈਲੈਂਡ ਹੈ ਨਾ, ਸ਼ਹਿਰ ਸ਼ਹਿਰ ਸਾਰੇ ਜਗਮਗਾਉਂਦਾ ਐਨ ਵੀ ਲਾਈਟਾਂ ਲੂਟਾਂ, ਬਹੁਤ ਜ਼ਿਆਦਾ ਵੱਖਰੀ ਫੀਲਿੰਗ ਸੀਗੀ, ਵੱਖਰੀ ਦੁਨੀਆ ਸੀ, ਪਰ ਸਮਝ ਨਹੀਂ ਸੀ ਆ ਰਹੀ ਕਿਸੇ ਦੀ ਵੀ ਕੌਣ ਕੀ ਗੱਲਾਂ ਬਾਤਾਂ ਕਰ ਰਿਹਾ ਹੈਗਾ, ਇਕੱਲਾ ਇਸ਼ਾਰੇ। ਉਹ ਤੋਂ ਬਾਅਦ ਜੀ ਅਸੀਂ ਪਹੁੰਚੇ ਸਮੁੰਦਰ 'ਚ। ਸਮੁੰਦਰ ਦੇ ਵਿੱਚ ਜਾ ਕੇ ਅਸੀਂ ਬੋਟ ਕਰਾਈ। ਬੋਟ ਦੇ ਉੱਪਰ ਸਾਰੀ ਟੀਮ ਸੀ ਸਾਡੀ ਇੰਡੀਆ ਦੀ, ਜਿਹੜੀ ਟੀਮ ਗਈ ਸੀ ਬਾਡੀ ਬਿਲਡਰ ਸਾਰੇ ਗਏ ਸੀ, ਨਾਲ ਕੁਝ ਕੁ ਭਰਾ ਘੁੰਮਣ ਵਾਸਤੇ ਵੀ ਗਏ ਹੋਏ ਸੀਗੇ। ਸਾਰਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਛੱਲਾਂ ਸੀ ਜਿਹੜੀਆਂ ਕਿਸ਼ਤੀ ਦੀਆਂ ਹੈ ਨਾ, ਅਤੇ ਪਹਿਲੀ ਵਾਰ ਦੀ ਫੀਲਿੰਗ ਦੱਸ ਰਿਹਾ ਵੀ ਪਹਿਲੀ ਵਾਰ ਜਿਹੜਾ ਬੰਦਾ ਪਹੁੰਚਦਾ ਨਾ, ਚਲੋ ਬਹੁਤ ਭਰਾ ਹੈ ਨਾ ਜਾਂਦੇ ਕਰਦੇ ਰਹਿੰਦੇ, ਉਹਨਾਂ ਵਾਸਤੇ ਬਹੁਤ ਛੋਟੀਆਂ ਗੱਲਾਂ ਨੇ। ਫਿਰ ਉਹ ਤੋਂ ਬਾਅਦ ਜੀ ਮੈਂ ਬੀਚ ਦੇ ਉੱਪਰ ਸ਼ਰਟ ਲਾ ਲਈ ਅਤੇ ਬਹੁਤ ਉੱਥੇ ਅੰਗਰੇਜ਼ ਵੀ ਬੈਠੇ ਸੀਗੇ, ਹੋਰ ਵੀ ਆਸੇ ਪਾਸੇ ਦੇ ਹੈ ਨਾ ਵੀ ਦੂਰੋਂ ਦੂਰੋਂ ਕੰਟਰੀਆਂ ਤੋਂ ਲੋਕ ਆਏ ਹੋਏ ਸੀ। ਜਦੋਂ ਫਿਰ ਕੀਤੀ ਪੋਜਿੰਗ ਅਤੇ ਚੀਕਾ ਰੌਲੀ ਪੈਣ ਲੱਗ ਗਈ ਅਤੇ ਪੂਰੇ ਜ਼ਿਆਦਾ ਸਰੀਰ ਦੀ ਸਭ ਨੇ ਤਾਰੀਫ ਕੀਤੀ ਹੈ ਨਾ, ਇਸ਼ਾਰਿਆਂ ਦੇ ਨਾਲ ਸਮਝਾਇਆ ਵੀ ਬਹੁਤ ਵਧੀਆ ਸਰੀਰ ਹੈ। ਅਤੇ ਮੈਂ ਵੀ ਫਿਰ ਐਨ ਪੂਰਾ ਐਨ ਕਰ ਕਰਕੇ ਪੋਜਿੰਗ ਦਿਖਾਈ ਅਤੇ ਕਈਆਂ ਭਰਾਵਾਂ ਨੇ ਵੇਖੋ ਹੱਥ ਲਾ ਕੇ ਦੱਸਿਆ ਵੀ ਹੋਰ ਸਰੀਰ ਨੂੰ ਤਕੜਾ ਕਰ, ਅਤੇ ਅੱਗੇ ਤੋਂ ਜਨੂੰਨ ਲੈ ਕੇ ਆਏ ਸੀ ਵੀ ਹੋਰ ਜ਼ਿਆਦਾ ਸਰੀਰ ਨੂੰ ਆਪਾਂ ਆਪਦੇ ਨੂੰ ਤਕੜਾ ਕਰਾਂਗੇ ਅਤੇ ਜਿਹੇ ਜਿਹਾ ਕੁਛ ਆਪਾਂ ਕਰਾਂਗੇ ਅਤੇ ਆਪਣੇ ਬੱਚੇ ਵੀ ਉਹੋ ਜਿਹਾ ਕੁਛ ਸਿੱਖਣਗੇ। ਇਹ ਨਹੀਂ ਹੈਗੇ ਵੀ ਆਪਾਂ ਕੁਝ ਅਲੱਗ ਕਰੀ ਜਾਂਦੇ ਹਾਂ ਅਤੇ ਆਪਣੇ ਬੱਚੇ ਕੁਛ ਹੋਰ ਸਿੱਖਣਗੇ, ਪਰ ਜਿਹੇ ਜਿਹਾ ਘਰ ਦੇ ਵਿੱਚ ਮਾਹੌਲ ਹੈ, ਤੁਹਾਡੇ ਬੱਚੇ ਉਹੋ ਜਿਹਾ ਕੁਝ ਹੀ ਸਿੱਖਣਗੇ। ਅਤੇ ਉਦੋਂ ਬਾਅਦ ਜੀ ਸਾਰੇ ਬਾਡੀ ਬਿਲਡਰ ਅਸੀਂ ਵਾਪਸੀ ਸੀਗੀ ਸਾਡੀ। ਵਾਪਸੀ ਦੇ ਵਿੱਚ ਸਾਨੂੰ ਅੱਡੋ ਅੱਡੀ, ਪਹਿਲਾਂ ਤਾਂ ਅਸੀਂ ਇੱਕ ਹੋਟਲ ਦੇ ਵਿੱਚ ਸੀ, ਉਦੋਂ ਬਾਅਦ ਜਦੋਂ ਕੰਪੀਟੀਸ਼ਨ ਹੋ ਹਟੇ, ਉਦੋਂ ਬਾਅਦ ਸਾਰੇ ਬਾਡੀ ਬਿਲਡਰਾਂ ਨੂੰ ਤਿੰਨ ਇਹਨਾਂ ਦੇ ਵਿੱਚ ਰੈਸਟੋਰੈਂਟਾਂ ਦੇ ਵਿੱਚ ਅੱਡੋ ਅੱਡੀ ਉਹਨਾਂ ਨੂੰ ਆਪਣਾ ਦੇ ਤੀ ਤਬਦੀਲ ਕਰਤਾ ਸੀਗਾ। ਅਤੇ ਸਾਰੇ ਬਾਡੀ ਬਿਲਡਰ ਕਿਹੜੇ ਅਲੱਗ ਅਲੱਗ ਕੰਟਰੀਆਂ ਦੇ ਵਿੱਚੋਂ ਆਏ ਹੋਏ ਸੀਗੇ, ਅਤੇ ਉਹਨਾਂ ਨੂੰ ਅੱਡੋ ਅੱਡੀ ਆਪਣੇ ਰੂਮ ਸਭ ਨੇ ਲਿੱਤੇ ਹੈ ਨਾ, ਅਤੇ ਨਾਲ ਪਰਿਵਾਰ ਆਏ ਹੋਏ ਸੀ ਸਭ ਦੇ, ਸਭ ਦੇ ਹੱਥਾਂ ਦੇ ਵਿੱਚ ਟਰੋਫੀਆਂ ਸੀ। ਪਰ ਟਰੋਫੀ ਜਾਂ ਜਿਵੇਂ ਮੇਰੀ ਲਿਫਾਫੇ ਦੇ ਵਿੱਚ ਪਾਈ ਹੋਈ ਆ, ਇੰਨੀਆਂ ਕੁ ਜ਼ਿਆਦਾ ਸਾਨੂੰ ਸਮਾਨ ਦੀ ਚਿੰਤਾ ਨਹੀਂ ਸੀ ਵੀ ਸਾਡਾ ਸਮਾਨ ਪਿਆ ਜਾਂ ਸਾਡਾ ਕੋਈ ਪੈਸਾ ਟਕਾ ਪਿਆ ਹੈਗਾ, ਕੁਝ ਵੀ ਹੈ। ਸਾਨੂੰ ਸਿਰਫ ਇਕੱਲਾ ਪਾਸਪੋਰਟ ਸਾਡਾ ਅਤੇ ਸਾਡੀ ਜਿਹੜੀ ਮਿਹਨਤ ਦੇ ਨਾਲ ਕਮਾਈ ਹੋਈ ਸੀ ਟਰੋਫੀ, ਵੀ ਇਹਦੇ 'ਤੇ ਨਾ ਥੋੜ੍ਹੀ ਜਿਹੀ ਵੀ ਆਂਚ ਆ ਜੇ, ਇਹ ਨਾ ਟੁੱਟ ਜੇ, ਇਹ ਅਸੀਂ ਆਪਦੀ ਜਾਨ ਤੋਂ ਵੱਧ ਕੇ ਕੀਮਤੀ ਸਾਡੇ। ਕਿਉਂ ਇੱਕ ਖਿਡਾਰੀ ਇਹ ਚੀਜ਼ ਸਮਝ ਸਕਦਾ ਹੁੰਦਾ, ਨਹੀਂ ਅਗਲੇ ਨੂੰ ਹੁੰਦਾ ਲੱਕੜ ਦੀ ਚੀਜ਼ ਆ ਜਾਂ ਮਿੱਟੀ ਦੀ ਮੂਰਤ ਹੈ ਨਾ, ਦੇ ਤੀ ਕੀ ਗੱਲ ਹੈ, ਨਹੀਂ ਇਹ ਇਹਦੇ ਵਾਸਤੇ ਬਹੁਤ ਵੱਡੀ ਮਿਹਨਤ ਹੈ, ਇਹਦੇ ਵਾਸਤੇ ਹੁੰਦੀ ਹੈ। ਉਹ ਖਿਡਾਰੀ ਸਮਝ ਸਕਦਾ ਜਾਂ ਉਹਨਾਂ ਦੇ ਉਸਤਾਦ ਕੋਚ ਸਮਝ ਸਕਦੇ ਆ ਵੀ ਇਹ ਟਰੋਫੀ ਦੀ ਕੀਮਤ ਕੀ ਹੈ। ਸਭ ਨੇ ਆਪਣੇ ਆਪਣੇ ਕਮਰੇ 'ਚ ਹੀ ਪਾਸਪੋਰਟ ਦਿੱਤੇ, ਆਪਣੇ ਆਪਣੇ ਕਮਰੇ ਬੁੱਕ ਕਰਵਾਏ ਅਤੇ ਉਦੋਂ ਬਾਅਦ ਜੀ ਆਪਾਂ ਵਾਪਸੀ ਕਰ ਲਈ ਸੀ ਆਪਣੇ ਰਾਮਪੁਰੇ ਨੂੰ ਬਠਿੰਡੇ ਆਉਣ ਦੀ। ਅਤੇ ਮੈਂ ਕੌਫੀ ਪੀਣ ਲੱਗ ਗਿਆ ਅਤੇ ਕਈ ਦਿਨਾਂ ਦੀ ਡਾਈਟ ਵਗੈਰਾ ਸੀਗੀ, ਜਿਹੜਾ ਉਬਲਿਆ ਹੋਇਆ ਖਾ ਰਹੇ ਸੀ, ਬਹੁਤ ਸਕੂਨ ਮਿਲਿਆ ਕੌਫੀ ਪੀ ਕੇ। ਇਹ ਟਰੋਫੀ ਮਿਲੀ ਸੀ। ਇਹ ਥਾਈਲੈਂਡ ਆਪਾਂ ਏਅਰਪੋਰਟ ਦੇ ਉੱਪਰ ਕਰ ਰਹੇ ਸੀਗੇ ਵਾਪਸੀ ਅਤੇ ਨਾਲ ਸਾਰੀ ਇੰਡੀਆ ਟੀਮ ਸੀ ਵਾਪਸੀ ਆਉਣ ਵੇਲੇ। ਅਤੇ ਵਧੀਆ ਇਹ ਚੀਜ਼ਾਂ ਦੀ ਵਧੀਆ ਫੀਲਿੰਗ ਰਹੀ, ਯਾਦ ਬਣੀ ਹੈ ਨਾ। ਅਤੇ ਉਦੋਂ ਬਾਅਦ ਜੀ ਆਉਂਦੇ ਆਉਂਦੇ ਇੱਕ ਇੰਟਰਨੈਸ਼ਨਲ ਖਿਡਾਰੀ ਬਣ ਕੇ ਆ ਰਿਹਾ ਸੀਗਾ ਮੈਂ, ਅਤੇ ਮੇਰੇ ਬਹੁਤ ਜ਼ਿਆਦਾ ਮੇਰੀ ਮਾਂ ਦਾ ਸੁਪਨਾ ਸੀਗਾ ਵੀ ਲੋਕਾਂ ਦੇ ਪੁੱਤ ਵੀ ਹੈ ਨਾ ਵੀ ਐਡੇ ਐਡੇ ਮੈਡਲ ਜਿੱਤ ਕੇ ਲਿਆਉਂਦੇ ਆ, ਖਿਡਾਰੀ ਬਣਦੇ ਆ ਜਾਂ ਆਪਣੇ ਪਰਿਵਾਰ ਵਾਸਤੇ ਕੁਛ ਕਰਦੇ ਆ। ਅਤੇ ਇਹ ਪਲ ਮੇਰੀ ਦੇਖਣ ਵਾਸਤੇ ਮੇਰੀ ਮਾਂ ਨਹੀਂ ਰਹੀ। ਮੇਰੇ ਬਹੁਤ ਮੇਰੀ ਮਾਂ ਯਾਦ ਆਈ ਵੀ ਮੈਂ ਮਾਂ ਇੰਟਰਨੈਸ਼ਨਲ ਬਾਡੀ ਬਿਲਡਰ ਬਣ ਕੇ ਆ ਰਿਹਾ, ਮੇਰਾ ਪਰਿਵਾਰ ਤਾਂ ਖੁਸ਼ੀ ਮਨਾਊਗਾ ਹੀ ਮਨਾਊਗਾ, ਪਰ ਅੱਜ ਵਿੱਚ ਤੂੰ ਹੈ ਨਹੀਂ। ਲੋਕਾਂ ਨੇ ਤਾਨੇ ਮਿਹਣੇ ਜਿਹੜੇ ਮਿਲੇ ਸੀਗੇ ਹੈ ਨਾ, ਅੱਜ ਉਹ ਉਹਨਾਂ ਦੀ ਬੋਲਤੀ ਬੰਦ ਹੋ ਗਈ ਸੀ। ਚਲੋ ਪਰਮਾਤਮਾ ਨੇ ਕਰਾਈ ਹੈ ਨਾ। ਅਤੇ ਮੈਨੂੰ ਬਹੁਤ ਮੇਰੀ ਮਾਂ ਯਾਦ ਆਈ ਵੀ ਇੱਕ ਇੰਟਰਨੈਸ਼ਨਲ ਬਾਡੀ ਬਿਲਡਰ ਬਣ ਕੇ ਆ ਰਿਹਾ ਸੀਗਾ। ਅਤੇ ਫਲਾਈਟ ਨੇ ਫਿਰ ਰਵਾਨਗੀ ਕਰਤੀ ਜੀ, ਅੰਮ੍ਰਿਤਸਰ ਕੰਨੀ ਨੂੰ ਤੁਰ ਪਏ ਸੀਗੇ। ਅਤੇ ਫਿਰ ਮੈਂ ਚੜ੍ਹਨ ਵੇਲੇ ਵੀ ਫਲਾਈਟ ਦੇਖਿਆ ਵੀ ਕਿਵੇਂ ਚੜ੍ਹਦਾ ਹੈਗਾ ਅਤੇ ਕਿਵੇਂ ਥੱਲੇ ਨੂੰ ਉਤਰਦਾ ਹੈਗਾ। ਅਤੇ ਕਿਉਂ ਉਹ ਚੀਜ਼ਾਂ ਮੇਰੀਆਂ ਬੱਚੀਆਂ ਘਰੇ ਉਡੀਕ ਰਹੀਆਂ ਸੀਗੀਆਂ ਵੀ ਪਾਪਾ ਇਕੱਲੀ ਇਕੱਲੀ ਚੀਜ਼ ਤੁਸੀਂ ਕੈਮਰੇ ਦੇ ਵਿੱਚ ਕੈਦ ਕਰਕੇ ਲਿਆਉਣੀ ਆ, ਤੁਸੀਂ ਸਾਨੂੰ ਦਿਖਾਉਣਾ ਹੈਗਾ। ਮੈਨੂੰ ਬੜਾ ਸੀਗਾ ਮੈਂ ਧੀਆਂ ਦੇ ਕੋਲ ਜਾਵਾਂ, ਧੀਆਂ ਨੂੰ ਵੀ ਹੋ ਗਿਆ ਸੀ ਵੀ ਦਸ ਦਿਨ ਪਾਪਾ ਤੋਂ ਦੂਰ ਹੈਗੇ। ਆਉਣ ਸਾਰ ਮੇਰੇ ਪਿੰਡ ਦੇ ਹੈ ਨਾ, ਮੇਰੇ ਗੁਆਂਢ ਦੇ ਵਿੱਚੋਂ ਮੇਰੇ ਮਾਣ ਸਤਿਕਾਰ ਵਾਸਤੇ ਖੜ੍ਹੇ ਸੀਗੇ। ਸਾਡੇ ਮੈਂਬਰ ਪੰਚਾਇਤ ਲਾ ਲਓ, ਮੇਰੇ ਜਿਹੜੇ ਜਿੰਮ ਦੇ ਵਿੱਚ ਇੱਕ ਬੰਦੇ ਕੰਮ ਕਰ ਰਹੇ ਆ ਮਿਸਤਰੀ ਵਗੈਰਾ, ਮੇਰੇ ਦੋਸਤ ਲਾ ਲਓ, ਮੇਰੇ ਪਿੱਥੋਂ ਪਿੰਡ ਤੋਂ ਭਰਾ ਨੇਗੇ ਹੈ ਨਾ, ਉਹ ਸਾਰੇ ਸਵਾਗਤ ਵਾਸਤੇ ਖੜ੍ਹੇ ਜਿਨ੍ਹਾਂ ਨੂੰ ਪਿਆਰ ਸੀਗਾ। ਬਾਕੀ ਅਸੀਂ ਬਾਹਲਾ ਕਿਹਾ ਵੀ ਨਹੀਂ, ਨਾ ਪਿੰਡ 'ਚ ਬਾਹਲਾ ਕਿਹਾ ਕਿਸੇ ਨੂੰ ਵੀ ਆਪਾਂ ਜਿੱਤ ਕੇ ਆ ਰਹੇ ਹਾਂ ਹੈ ਨਾ। ਸਵਾਗਤ ਵਾਸਤੇ ਮੈਨੂੰ ਲੱਗਿਆ ਵੀ ਕੋਈ ਗੱਲ ਨਹੀਂ, ਹਜੇ ਥਰਡ ਪਲੇਸ ਹੈ, ਅਗਲੀ ਵਾਰ ਜਦੋਂ ਵਰਲਡ ਖੇਡੇ ਉਦੋਂ ਪਿੰਡ ਨੂੰ ਵੀ ਪਤਾ ਲੱਗੇ ਵੀ ਆਪਾਂ ਪਹਿਲੇ ਨੰਬਰ 'ਤੇ ਰਾਮਪੁਰੇ ਪਿੰਡ ਨੂੰ ਲੈ ਕੇ ਆਏ ਆਂਗੇ।
ਅਤੇ ਮੈਂ ਉੱਧਰੋਂ ਬੱਸ 'ਤੇ ਆਇਆ ਜੀ ਅਤੇ ਮੈਨੂੰ ਪਵਿੱਤਰ ਆ ਕੇ ਜਾ ਕੇ ਬਠਿੰਡੇ ਤੋਂ ਲੈ ਕੇ ਆਏ ਸੀਗੇ ਵਾਪਸ ਗੱਡੀ 'ਤੇ। ਅਤੇ ਸਾਰੇ ਮੇਰੇ ਜਿੰਨੇ ਵੀ ਮੇਰੇ ਨਾਲ ਮੈਂ ਬਾਡੀ ਬਿਲਡਿੰਗ ਦੇ ਵਿੱਚ ਨੌਜਵਾਨਾਂ ਨੂੰ ਖੜ੍ਹਾਇਆ ਹੈਗਾ, ਕੰਪੀਟੀਸ਼ਨ ਖੜਵਾਏ ਨੇ, ਸਾਰਿਆਂ ਨੇ ਮੈਨੂੰ ਮੇਰੇ ਗਲਾਂ ਦੇ ਵਿੱਚ ਹਾਰ ਪਾ ਪਾ ਕੇ ਹੈ ਨਾ, ਅਤੇ ਬੜਾ ਚੰਗਾ ਲੱਗ ਰਿਹਾ ਸੀ ਕਿ ਖਿਡਾਰੀਆਂ ਨੂੰ ਇਹ ਦੇਖਦੇ ਹੁੰਦੇ ਸੀ ਜਿਨ੍ਹਾਂ ਦੇ ਹਾਰ ਪੈਂਦੇ ਹੁੰਦੇ ਸੀਗੇ, ਅਤੇ ਅੱਜ ਖੁਦ ਦੇ ਉਹ ਚੀਜ਼ਾਂ ਹੋ ਰਹੀਆਂ ਸੀ। ਬਹੁਤ ਜ਼ਿਆਦਾ ਜ਼ਿੰਦਗੀ ਦਾ ਸੀਗਾ ਵੀ ਇਹ ਧੀਆਂ ਮੇਰੀਆਂ ਧੀਆਂ ਵਾਸਤੇ ਹੈ ਨਾ, ਮੈਂ ਕਹਿੰਦਾ ਵੀ ਆਪਾਂ ਆਪਦੇ ਪਰਿਵਾਰ ਵਾਸਤੇ ਵੀ ਪਰਿਵਾਰ ਵਾਸਤੇ ਕਰਦੇ ਹਾਂ ਵੀ ਧੀਆਂ ਅੱਜ ਕਿੱਡੀਆਂ ਖੁਸ਼ ਹੋਣੀਆਂ। ਵੀ ਇੱਕ ਬਾਈ ਸਰਜੀਤ ਵਰਗੇ ਸਾਰੇ ਹੈ ਨਾ ਮੋਹਤਬਰ ਬੰਦੇ ਪਿੰਡ ਦੇ ਹੈ ਨਾ, ਅਤੇ ਪਿਰਤੇ ਮਾਨ ਵਰਗੇ ਸਾਰੇ ਸਾਰਿਆਂ ਨੇ ਆ ਕੇ ਮੇਰੇ ਚਾਚਾ ਜੀ ਪਿੰਕੂ ਨੇਗੇ ਘਰਾਂ ਦੇ ਵਿੱਚੋਂ ਮੇਰੇ ਨਾਲ ਜਿੰਮ ਦੇ ਵਿੱਚ ਹੈ। ਇਹ ਆਪਣੇ ਬਾਬਾ ਜੀ ਬਾਦਲ ਨੇ ਜਮਾਂ ਗੁਆਂਢ ਦੇ ਸਾਹਮਣੇ ਮੇਰਾ ਭਰਾ ਹੈਗਾ ਤਾਜ ਦਾ ਬੇਟਾ ਹਿੰਮਤ, ਇਹ ਸਾਡੇ ਮੈਂਬਰ ਪੰਚਾਇਤ ਨੇਗੇ, ਠੀਕ ਹੈ ਨਾ। ਇਹ ਵੀ ਮੇਰੇ ਚਾਚਾ ਜੀ ਨੇਗੇ, ਇਹ ਮੇਰੇ ਤਾਇਆ ਜੀ ਦੇ ਥਾਂ ਲੱਗਦੇ ਨੇਗੇ। ਅਤੇ ਇਹ ਬੰਦੇ ਸਾਰੇ ਜਣੇ ਇਹ ਆਪਣੇ ਆਪ ਆਏ ਹੋਏ, ਅਤੇ ਮੈਨੂੰ ਤਾਂ ਪਤਾ ਨਹੀਂ ਸੀ ਇਹ ਮੇਰੇ ਨਾਲ ਵੀ ਆਉਂਦਿਆਂ ਨੂੰ ਮੇਰਾ ਐਡਾ ਸੋਹਣਾ welcome ਕਰਨਗੇ, ਫੁੱਲ ਹਾਰ ਹੈ ਨਾ ਸਿੱਟਣਗੇ। ਅਤੇ ਮੈਨੂੰ ਮੇਰੀਆਂ ਧੀਆਂ ਅੱਖਾਂ ਦੇ ਵਿੱਚ ਦਿਖ ਰਹੀਆਂ ਸੀ, ਉਹ ਕਿਉਂ ਨਹੀਂ ਦਿਖ ਰਹੀਆਂ। ਮੇਰੇ ਲੱਭਦਾ ਹੀ ਪ ਲੱਭਾ ਭਰਾ ਹੈ ਹੈ ਨਾ, ਇਹਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਪਿੱਛੇ ਪ੍ਰਦੀਪ ਵਰਗੇ ਆਉਂਦੇ ਆ, ਮੇਰੇ ਜਿੰਮ ਦੇ ਮੁੰਡੇ ਜਿਹੜੇ ਆਪਣੇ ਕੋਲ ਪ੍ਰੈਕਟਿਸ ਲਾਉਂਦੇ ਆ, ਉਸਤਾਦ ਜੀ ਮੰਨਦੇ ਆਪਾਂ ਨੂੰ ਹੈ ਨਾ, ਉਹ ਸਾਰੇ ਆਪਣੇ ਨਾਲ ਸਾਥ ਦੇ ਰਹੇ ਸੀਗੇ। ਅਤੇ ਇੱਥੋਂ ਜਦੋਂ ਮੈਨੂੰ ਮੇਰੀਆਂ ਧੀਆਂ ਦੀਖੀਆਂ ਅਤੇ ਬੜਾ ਮੇਰੀ ਦੇਖ ਵੱਡੀ ਧੀ ਹੈ ਨਾ, ਵੀ ਇੱਕ ਧੀ ਨੂੰ ਹੁੰਦਾ ਨਾ ਪਿਓ ਵਾਸਤੇ ਬਹੁਤ ਹੈ ਨਾ, ਪਿਓ ਨੂੰ ਕਿਵੇਂ ਚਿੰਬੜੀ ਆ ਵੀ ਕਿੰਨੇ ਦਿਨਾਂ ਬਾਅਦ ਮੇਰਾ ਪਾਪਾ ਆਇਆ। ਦੋਵੇਂ ਧੀਆਂ ਨੂੰ ਹੈ ਨਾ ਚਾਅ ਹੀ ਚੜ੍ਹ ਗਿਆ ਵੀ ਮੇਰਾ ਪਾਪਾ ਕਿੰਨੇ ਦਿਨਾਂ ਬਾਅਦ ਆਇਆ। ਮੇਰੇ ਚਾਚੀ ਜੀ ਸੀਗੇ, ਚਲੋ ਮਾਵਾਂ ਵਾਲਾ ਫਰਜ਼ ਨਿਭਾਇਆ ਮੇਰੀ ਚਾਚੀ ਨੇ। ਮੇਰੇ ਆਂਢ ਗੁਆਂਢ ਦੀਆਂ ਤਾਈਆਂ ਚਾਚੀਆਂ ਸੀਗੀਆਂ ਜਿਨ੍ਹਾਂ ਨੇ ਮੇਰੇ ਗਲ ਦੇ ਵਿੱਚ ਹਾਰ। ਪਟਾਕੇ ਵਗੈਰਾ ਚਲਾਉਣ ਤੋਂ ਬਾਅਦ ਹੀ ਆਪਾਂ ਕੇਕ ਵਗੈਰਾ ਕੱਟਿਆ, ਭਰਾ ਸਾਰੇ ਬੈਠੇ ਸੀਗੇ। ਪਰ ਮੈਨੂੰ ਨਹੀਂ ਸੀ ਪਤਾ ਕੁਝ ਕੁ ਟਾਈਮ ਬਾਅਦ ਮੇਰੇ ਨਾਲ ਕੀ ਹਾਦਸਾ ਵਾਪਰਨਾ ਹੈ। ਅਸੀਂ ਮੇਰੀ ਲਾਇਸੈਂਸੀ ਰਾਫਲ ਸੀ, ਰਾਫਲ ਲਿਆਂਦੀ ਸਿਰਫ ਚੱਕ ਕੇ ਕੋਲੇ ਹੁੰਦੀ ਆ ਵੀ ਹੈ ਨਾ, ਕੀ ਪਤਾ ਬਾਹਰੋਂ ਜਿੱਤ ਕੇ ਆਇਆ, ਮੇਰੇ ਨਾਲ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ। ਆਉਣ ਸਾਰ ਕਿਸੇ ਬੰਦਿਆਂ ਨੇ ਇਹ ਝੂਠੀ ਗੱਲ ਕਹਿਤੀ, ਕਹਿੰਦੇ ਵੀ ਜੀ ਇਹਨਾਂ ਨੇ ਫਾਇਰ ਕੀਤੇ ਆ, ਅਸਮਾਨੀ ਫਾਇਰ ਕੀਤੇ ਆ। ਮੇਰੀ ਲਾਇਸੈਂਸੀ ਰਾਫਲ ਸੀ ਕੋਲੇ ਖੁਦ ਹੀ, ਪਰ ਮੈਂ ਛੱਬੀ ਤਰੀਕ ਵਾਲੇ ਦਿਨ ਗਿਆ ਹੈਗਾ, ਮੈਨੂੰ ਨਹੀਂ ਸੀ ਪਤਾ ਵੀ ਚੋਣ ਜਾਬਤਾ ਲੱਗ ਚੁੱਕਿਆ ਹੈਗਾ। ਮੈਂ ਦੋ ਤਰੀਕ ਵਾਲੇ ਦਿਨ ਵਾਪਸ ਆਇਆ, ਆ ਕੇ ਮੈਂ ਜਮ੍ਹਾਂ ਕਰਾਉਣੀ ਸੀ ਰਾਫਲ। ਅਤੇ ਮੇਰੇ ਨਾਲ ਜਿਹੜਾ ਮੁੰਡਾ ਖਾਸ ਮੇਰੇ ਨਾਲ ਰਹਿੰਦਾ ਸੀ, ਮੇਰੇ ਨਾਲ ਇੰਟਰਵਿਊਆਂ ਦੇ ਵਿੱਚ ਖੜ੍ਹਾ ਸੀ, ਮੇਰੇ ਨਾਲ ਟੂਰਨਾਮੈਂਟਾਂ 'ਤੇ ਜਾਂਦਾ ਸੀ, ਉਹ ਬੰਦੇ ਨੇ ਇੱਕ ਸੌ ਬਾਰਾਂ ਨੰਬਰ 'ਤੇ ਕੰਪਲੇਂਟ ਕਰਤੀ। ਕੋਈ ਦੁਸ਼ਮਣੀ ਹੁੰਦੇ ਆ ਮੰਨਦੇ ਹਾਂ, ਕੋਈ ਲਾਗ ਡਾਟ ਸੀਗੀ, ਪਿੰਡ ਸੀਗਾ ਜੀ ਹੈ ਨਾ, ਪਿੰਡ ਦੀ ਪੰਚਾਇਤ ਸੀਗੀ, ਬਹਿ ਕੇ ਆਪਾਂ ਉਹ ਕਰ ਸਕਦੇ ਸੀ। ਪਰ ਇਹ ਨਹੀਂ ਦੇਖਿਆ ਮੇਰੀਆਂ ਧੀਆਂ ਵਾਸਤੇ, ਮੈਂ ਮੇਰੇ ਪਿੰਡ ਵਾਸਤੇ ਨਸ਼ਾ ਛੱਡ ਕੇ ਪੰਜਾਬ ਦੇ ਵਿੱਚੋਂ ਪਹਿਲਾ ਇਨਸਾਨ ਹੋਊਗਾ ਜਿਹੜਾ ਇੰਟਰਨੈਸ਼ਨਲ, ਹਾਂ ਬਣੇ ਬਹੁਤ ਹੈ, ਪਰ ਪਹਿਲਾ ਇਨਸਾਨ ਹੋਊਗਾ ਜਿਹੜਾ ਪੰਜਾਬ ਦੇ ਵਿੱਚੋਂ ਮੈਂ ਨਸ਼ਾ ਛੱਡ ਕੇ ਉੱਨੀ ਸਾਲਾਂ ਬਾਅਦ ਨਸ਼ਾ ਛੱਡ ਕੇ ਇੰਟਰਨੈਸ਼ਨਲ ਬਾਡੀ ਬਿਲਡਰ ਬਣਿਆ ਗਾ। ਪਰ ਆਉਂਦੇ 'ਤੇ ਮੈਂ ਥਾਈਲੈਂਡ ਵਿੱਚ ਖੇਡ ਕੇ ਆਇਆ, ਆਉਣ ਸਾਰ ਮੇਰੇ 'ਤੇ ਅਸਮਾਨੀ ਫਾਇਰ ਕਰਨ ਦਾ ਪਰਚਾ ਕਰਵਾ ਤਾ। ਅਤੇ ਮੈਨੂੰ ਪਤਾ ਹੈ ਵੀ ਮੈਂ ਦਸ ਤੋਂ ਬਾਰਾਂ ਦਿਨ ਘਰੋਂ ਫੇਰ ਮੈਂ ਘਰੋਂ ਫੇਰ ਚੱਲਿਆ ਗਿਆ, ਪਰਚਾ ਹੋ ਗਿਆ ਹੈ ਨਾ, ਵੀ ਐਡੀ ਕੁ ਜ਼ਿਆਦਾ ਲੱਗਿਆ ਵੀ ਮੈਂ ਖੇਡਣ ਕਿਉਂ ਗਿਆ, ਮੈਨੂੰ ਕੀ ਲੋੜ ਸੀ ਨਸ਼ਾ ਛੱਡ ਕੇ ਇਹ ਕੁਛ ਕਰਨ ਦੀ, ਜਿਹੜਾ ਮੇਰਾ ਜ਼ਿੰਦਗੀ ਦਾ ਸੁਪਨਾ ਸੀਗਾ ਹੈ ਨਾ। ਮੇਰੀਆਂ ਧੀਆਂ ਐਨ ਜ਼ਿਆਦਾ ਕਿਵੇਂ ਮੇਰੀਆਂ ਧੀਆਂ ਨੇ ਮੈਥੋਂ ਦਸ ਦਿਨ ਬਾਅਦ ਕੱਟੇ ਨੇ।
ਮੈਂ ਕਹਿੰਦਾ ਵੀ ਕੋਈ ਲੱਗਦਾ ਹੁੰਦਾ ਆਪਾਂ ਬਹਿ ਕੇ ਉਹ ਚੀਜ਼ਾਂ ਬਹਿ ਕੇ ਨਿਬੜ ਜਾਂਦੀਆਂ ਨੇ, ਪਰ ਇਹੋ ਜਿਹੇ ਬੰਦੇ ਨਾ ਤਾਂ ਖੁਦ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦੇ ਆ ਅਤੇ ਨਾ ਕਿਸੇ ਨੂੰ ਵੱਧਦਾ ਦੇਖ ਸਕਦੇ ਆ। ਅਤੇ ਇਹ ਮੇਰੇ ਨਾਲ ਇਹ ਮੇਰੇ ਨਾਲ ਆਉਂਦੇ ਹੋਏ ਨਾ ਇਹ ਹਾਦਸਾ ਵਾਪਰਿਆ ਗਾ। ਮੇਰੀ ਲਾਇਸੈਂਸੀ ਰਾਫਲ ਹਜੇ ਵੀ ਅੰਦਰ ਪਈ ਆ। ਚਲੋ ਮੈਂ ਉਹ ਲਿਆਉਣੀ ਵੀ ਨਹੀਂ ਹੈ ਨਾ, ਆਪਾਂ ਕਰਾਉਣਾ ਵੀ ਕੀ ਹੈ, ਕੋਈ ਗੱਲ ਨਹੀਂ। ਜਿਵੇਂ ਖਿਡਾਰੀ ਮਰੀ ਜਾਂਦੇ ਆ, ਇੱਕ ਦਿਨ ਆਪਣੀ ਵੀ ਵਾਰੀ ਆ ਜੂਗੀ, ਕੋਈ ਗੱਲ ਨਹੀਂ। ਪਰਮਾਤਮਾ ਜਿਨ੍ਹਾਂ ਨੇ ਉਹ ਕੀਤੀ ਆ, ਇਹ ਮੇਰੇ ਨਾਲ ਘਟਨਾ ਵਾਪਰੀ ਆ ਹੈ ਨਾ, ਜਿਨ੍ਹਾਂ ਨੇ ਪਰਚਾ ਕਰਵਾਇਆ, ਮੈਂ ਉਹ ਪਰਮਾਤਮਾ 'ਤੇ, ਆਪਾਂ ਜਦੋਂ ਦਾ ਨਸ਼ਾ ਛੱਡਿਆ ਮੈਂ ਉਹ 'ਤੇ ਡੋਰੀ ਛੱਡੀ ਹੋਈ ਆ। ਪਰਮਾਤਮਾ ਸੱਚੇ ਸੀ ਪਹਿਲਾਂ ਵੀ, ਸੱਚੇ ਹੈਗੇ ਹਾਂ ਅਤੇ ਸੱਚੇ ਰਹਾਂਗੇ। ਅਤੇ ਆਪਣੀ ਤਾਂ ਦੁਬਾਰੇ ਮਿਹਨਤ ਜਾਰੀ ਹੈ। ਆਪਾਂ ਦੁਬਾਰੇ ਫੇਰ ਦੱਬ ਕੇ ਆਪਦੀ ਮਿਹਨਤ ਕਰਨ ਲੱਗ ਗਏ ਵੀ ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ ਜ਼ਿੰਦਗੀ 'ਤੇ ਮਿੱਟੀ ਪਾਈ ਹੈ ਨਾ, ਆਪਾਂ ਬਾਹਰ ਆ ਗਏ, ਕੋਈ ਗੱਲ ਨਹੀਂ। ਪ੍ਰਸ਼ਾਸਨ ਨੇ ਆਪਣਾ ਬਹੁਤ ਜ਼ਿਆਦਾ, ਪੁਲਿਸ ਪ੍ਰਸ਼ਾਸਨ ਨੇ ਆਪਣਾ ਬਹੁਤ ਜ਼ਿਆਦਾ ਸਾਥ ਦਿੱਤਾ ਹੈਗਾ। ਪਰ ਮੈਂ ਭਗਵੰਤ ਮਾਨ ਸਰਕਾਰ ਨੂੰ, ਸੀ ਐਮ ਸਾਹਿਬ ਨੂੰ ਇਹੀ ਪੁੱਛੂੰਗਾ ਵੀ ਤੁਸੀਂ ਤਾਂ ਇੱਕ ਸੁਨੇਹਾ ਲਾਇਆ ਸੀ ਵੀ ਜਿਹੜੇ ਮੁੰਡੇ ਨਸ਼ਾ ਛੱਡ ਕੇ ਕੁਝ ਨਾ ਕੁਝ ਕਰਨਗੇ ਅਤੇ ਉਹਨਾਂ ਵਾਸਤੇ ਕੁਝ ਨਾ ਕੁਝ ਮੈਂ ਕਰੂੰਗਾ ਵੱਖਰਾ, ਅਤੇ ਸਰਕਾਰ ਤਾਂ ਤੁਹਾਡੀ ਹੈ ਜੀ, ਠੀਕ ਹੈ ਨਾ। ਮੇਰੀਆਂ ਵੀਡੀਓ ਵੀ ਸਾਰੀਆਂ ਐਮ ਐਲ ਏ ਸਾਹਿਬਾਨ ਜਾਂ ਪਿੰਡ ਦਾ ਸਰਪੰਚ ਆਮ ਆਦਮੀ ਪਾਰਟੀ ਦੇ ਨੇ, ਉਹ ਦੇਖਦੀ ਨੇ, ਮੇਰੇ ਗੁਆਂਢੀ ਆ ਮੇਰਾ ਸਰਪੰਚ ਹੈ ਨਾ, ਅਤੇ ਮੇਰੇ ਆਉਣ ਸਾਰ ਹੀ ਮੇਰੇ 'ਤੇ ਪਰਚਾ ਕਰਵਾ ਦਿੱਤਾ ਗਿਆ। ਅਤੇ ਮੈਂ ਤਾਂ ਨਸ਼ਾ ਉੱਨੀ ਸਾਲਾਂ ਬਾਅਦ ਨਸ਼ਾ ਛੱਡ ਕੇ ਹਜ਼ਾਰਾਂ ਮੁੰਡੇ ਨਸ਼ਾ ਛੱਡਿਆ। ਮੈਂ ਨਹੀਂ ਕਹਿੰਦਾ, ਮੈਨੂੰ ਗਿਣਤੀ ਨਹੀਂ ਕਿੰਨੇ, ਮੈਂ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਮਾਵਾਂ ਧੀਆਂ ਦੀਆਂ ਜਿਹੜੀਆਂ ਚੀਕਾਂ ਮਾਰ ਕੇ ਕਹਿੰਦੀਆਂ ਪੁੱਤ ਸਾਡੇ ਪੁੱਤ ਦਾ ਨਸ਼ਾ ਛਡਾ ਦੇ। ਮੈਂ ਉਹਨਾਂ ਨੂੰ ਕਹਿੰਦਾ ਮਾਂ ਮੈਂ ਮੈਂ ਕਿਸੇ ਦਾ ਨਸ਼ਾ ਛਡਾਊਂ, ਉਹ ਪਰਮਾਤਮਾ ਛਡਾਊਗਾ, ਮੈਂ ਸਿਰਫ ਸਾਥ ਦੇਣ ਵਾਲਾ। ਕੋਈ ਇੱਕ ਰੁਪਈਏ ਦੀ ਦੁੱਕੀ ਦੀ ਮੈਨੂੰ ਪੰਜੀ ਦਾ ਕਹਿ ਦੇ ਵੀ ਮੈਂ ਕਿਸੇ ਤੋਂ ਕੋਈ ਫੀਸ ਮੰਗੀ ਹੋਵੇ ਆਪਦੇ ਘਰੋਂ, ਆਪਦੀ ਡਾਈਟ 'ਤੇ, ਆਪਦੇ ਬੱਚਿਆਂ ਹੈ ਨਾ। ਪਰ ਇਹ ਮੇਰੇ ਨਾਲ ਬਹੁਤ ਵੱਡਾ ਧੱਕਾ ਹੋਇਆ ਆਉਂਦੇ ਸਾਰ ਹੀ ਵੀ ਅੱਗੇ ਤੋਂ ਡਾਵਾਂਡੋਲ ਸਰੀਰ ਹੋ ਗਿਆ ਵੀ ਜੇ ਅੱਗੇ ਤੋਂ ਖੇਡਾਂਗੇ ਕੀ ਪਤਾ ਆਉਂਦੇ ਨੂੰ ਕੀ ਕੁਛ ਕਰਨਗੇ। ਫਿਰ ਇਹੀ ਮਿਹਨਤ ਹੋ ਗਈ, ਆਪਾਂ ਅੱਗੇ ਤੋਂ ਮਿਹਨਤ ਕਰਨ ਜੋਗੇ ਨਹੀਂ ਰਹੇ। ਜਾਂ ਤਾਂ ਗਰਾਊਂਡਾਂ ਦੇ ਵਿੱਚ ਗੋਲੀ ਮਰਵਾ ਦਿਓ, ਠੀਕ ਹੈ ਨਾ, ਜਾਂ ਮਰਵਾ ਦਿਓ ਜੇ ਉਹਨਾਂ ਦੇ ਨਾਲ ਬਰੋਬਰ, ਫਿਰ ਉਹਨਾਂ ਦਾ ਆਪਣਾ ਮੁਕਾਬਲਾ ਹੀ ਨਹੀਂ ਕੋਈ। ਉਹ ਬੰਦੇ ਅੱਜ ਵੀ ਚੌਂਕੜੀ 'ਤੇ ਬੈਠੇ ਆ ਸੱਥਾਂ 'ਚ ਹੈ ਨਾ, ਤਾਸ਼ ਕੁੱਟਣ ਜੋਗੇ ਆ ਇਕੱਲੇ ਹੈ ਨਾ, ਧੀਆਂ ਭੈਣਾਂ ਕੰਨੀ ਉਹ ਲੰਘ ਗਈ, ਉਹ ਲੰਘ ਗਈ, ਉਹਨਾਂ ਕੰਨੀ ਦੇਖਣ ਵਾਲੇ ਆ। ਅਤੇ ਉਹ ਫਿਰ ਨਾ ਤਾਂ ਖੁਦ ਅੱਗੇ ਕੁਛ ਕਰ ਰਹੇ ਆ ਅਤੇ ਨਾ ਜ਼ਿੰਦਗੀ 'ਚ ਕਿਸੇ ਨੂੰ ਕਰਨ ਦੇਣ। ਅਤੇ ਆਪਣਾ ਪੰਜਾਬ ਕਿਉਂ ਪਿੱਛੇ ਜਾ ਰਿਹਾ? ਆਪਾਂ ਤਾਂ ਹੀ ਪਿੱਛੇ ਜਾ ਰਹੇ ਹਾਂ, ਤਾਂ ਹੀ ਨਸ਼ੇੜੀ ਬਣ ਰਹੇ ਹਾਂ ਹੈ ਨਾ, ਜਦੋਂ ਆਪ ਨਹੀਂ ਕੁਝ ਕਰਨਾ, ਨਾ ਕਿਸੇ ਨੂੰ ਕੁਛ ਕਰਨ ਦੇਣਾ। ਇਹ ਸੀਗਾ ਜੀ ਮੇਰੀ ਜ਼ਿੰਦਗੀ ਦਾ ਹੈ ਨਾ, ਵੀ ਜੋ ਕੁਛ ਮੇਰੇ ਨਾਲ, ਮੈਂ ਇੱਕ ਸੁਪਨਾ ਲੈ ਕੇ ਚੱਲਿਆ ਸੀ, ਸੁਪਨਾ ਪੂਰਾ ਵੀ ਹੋਇਆ। ਸੁਪਨਾ ਪੂਰਾ ਹੁੰਦੇ ਸਾਰ ਹੀ ਮੇਰੇ 'ਤੇ ਪਰਚਾ ਵੀ ਹੋਇਆ। ਸਪੋਰਟ ਕਰਿਓ ਜੀ, ਮਾਨ ਸਾਹਿਬ ਤੱਕ ਇਹ ਵੀਡੀਓ ਪਹੁੰਚਾਇਓ।